ਹੱਥ ਉੱਧਰ ਰੱਖ ਲਓ। ਹਾਂ, ਬਸ ਦੇਖ ਇੱਧਰ ਲਓ ਮਾੜਾ ਜਿਹਾ, ਹਾਂਜੀ।
ਸਰ, ਅੱਜ ਇੱਕ ਕਾਰਵਾਈ ਤੁਹਾਡੇ ਵੱਲੋਂ ਕੀਤੀ ਗਈ ਹੈ, ਕਿੱਥੇ ਕਾਰਵਾਈ, ਕੀ ਮੈਟਰ ਸੀ ਸਾਰਾ ਜੀ?
ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਐਸਐਸਪੀ ਸਾਹਿਬ ਪਟਿਆਲਾ ਵੱਲੋਂ ਇੱਕ ਜਿਹੜੀ ਇੱਕ ਮੁਹਿੰਮ ਚੱਲ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਇੱਕ ਅਠਾਹਠ ਐਫ ਦੇ ਤਹਿਤ ਕਾਰਵਾਈ ਕਰਦੇ ਹੋਏ ਰਣਜੀਤ ਏਲੀਅਸ ਜੀਤਾ ਦੀ ਪ੍ਰਾਪਰਟੀ, ਵਾਸੀ ਕਾਨਗੜ੍ਹ ਦੀ ਪ੍ਰਾਪਰਟੀ ਹੈ ਜਿਹੜੀ ਅਟੈਚ ਕੀਤੀ ਗਈ ਹੈ। ਇਹ ਨਸ਼ੇ ਵੇਚਣ ਦਾ ਕੰਮ ਕਰਦਾ ਸੀ। ਇਹਦੇ ਖਿਲਾਫ N D and P S act ਦੇ ਤਹਿਤ ਮੁਕੱਦਮੇ ਦਰਜ ਸੀ।
ਕਿੰਨੇ ਦਰਜ ਨੇ ਮਾਮਲੇ ਜੀ ਇਹਦੇ?
ਕਿੰਨੇ
ਇਹਦੇ ਇਹਦੇ ਖਿਲਾਫ ਸਰ ਦੋ ਕੇਸਾਂ 'ਚ ਇਹਨੂੰ ਦਸ ਸਾਲ ਦਸ ਸਾਲ ਦੀ ਕੈਦ ਹੋਈ ਹੈ ਜੀ।
ਦੋ ਕੇਸਾਂ 'ਚ ਇਹਨੂੰ ਦਸ ਦਸ ਸਾਲ ਦੀ ਸਜ਼ਾ ਹੋਈ ਵੀ ਹੈ ਤੇ ਇਹ ਥਾਣੇ ਦਾ ਹਿਸਟਰੀ ਸ਼ੀਟ ਵੀ ਹੈ।
ਅਦਰਵਾਈਜ਼
ਜੀ।
ਇਹਨਾਂ ਦੀ ਕੋ ਇਹਨਾਂ ਦੀ ਕੋਠੀ ਤੇ ਨਾਲ ਇਹਦੀ ਕੁਛ ਜ਼ਮੀਨ ਸ਼ਤਰਾਣੇ ਆ, ਉਹ ਵੀ ਅਟੈਚ ਕੀਤੀ ਗਈ ਹੈ।
ਜ਼ਮੀਨਾਂ ਸ਼ਤਰਾਣੇ, ਨੂਰ ਰਾਣੀ ਤੋਂ।
ਤੇ ਅੱਗੇ ਕਾਰਵਾਈ ਤੁਹਾਡੇ ਵੱਲੋਂ ਹੁਣ ਜਿਵੇਂ ਨੋਟਿਸ ਦਿੱਤਾ ਗਿਆ,
ਇਹਦੇ ਘਰ ਦੇ ਬਾਹਰ ਅਸੀਂ ਜਿਹੜਾ ਅਟੈਚ ਦੇ ਆਰਡਰ ਜਿਹੜੇ ਨੇ ਉਹ ਚਿਪਕਾ ਕੇ ਜਾਵਾਂਗੇ ਤੇ ਇਹਨਾਂ ਨੂੰ ਇੱਕ ਕਾਪੀ ਅਸੀਂ ਰਿਸੀਵ ਕਰਾ ਕੇ ਜਾਵਾਂਗੇ।
ਹਦਾਇਤ?
ਨਸ਼ੇ ਵੇਚਣ ਵਾਲਿਆਂ ਨੂੰ ਇਹ ਹਦਾਇਤ ਹੈ ਕਿ ਅਸੀਂ ਨਸ਼ੇ ਨਹੀਂ ਵੇਚਣ ਦੇਣੇ ਤੇ ਪੰਜਾਬ ਨੂੰ ਨਸ਼ਾ ਮੁਕਤ ਕਰਨਾ। ਇਹ ਜਿਹੜੀ ਪ੍ਰਾਪਰਟੀ ਹੈ ਇਹ ਸੀਜ਼ ਕੀਤੀ ਗਈ ਹੈ। ਇਹ ਪ੍ਰਾਪਰਟੀ ਨੂੰ ਵੇਚ ਨਹੀਂ ਸਕਦੇ, ਨਾ ਹੀ ਇਹ ਕਿਸੇ ਨੂੰ ਟਰਾਂਸਫਰ ਕਰ ਸਕਦੇ ਨੇ ਜਿਹੜੀ ਪ੍ਰਾਪਰਟੀ ਸੀਜ਼ ਹੋਈ।
ਜੀ ਨਾਲ ਆਏ ਹੋ ਐਜ ਏ ਲੀਗਲ ਦੇ ਤੌਰ ਤੇ ਕੀ ਕਾਰਵਾਈ ਜਿਹੜੀ ਕੀਤੀ ਜਾਵੇ?
ਅ, ਜਿਵੇਂ ਤੁਹਾਨੂੰ ਡਿਪਟੀ ਸਾਹਿਬ ਨੇ ਦੱਸਿਆ ਜੀ ਵੀ ਯੁੱਧ ਨਸ਼ਿਆਂ ਵਿਰੁੱਧ 'ਚ ਜਿਹੜਾ ਅਸੀਂ ਅ, ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਕਾਰਵਾਈ ਕਰ ਰਹੇ ਹਾਂ। ਇਹ ਰਣਜੀਤ ਸਿੰਘ ਜੀਤਾ ਹੈ ਕਾਨਗੜ੍ਹ ਦਾ ਤੇ ਇਹਦੀ ਵਾਈਫ ਕਰਨਜੀਤ ਕੌਰ, ਦੋਨਾਂ ਦੇ ਪ੍ਰਾਪਰਟੀ ਸੀ ਜਿਹੜੀ ਕਿ ਡਰੱਗ ਮਨੀ ਤੋਂ ਬਣਾਈ ਹੋਈ ਸੀ। ਆਪਾਂ ਨੇ ਇਹਨੂੰ ਅਠਾਹਠ ਐਫ ਦੇ ਕੇਸ ਤਹਿਤ ਅਟੈਚ ਕਰਾਇਆ। ਇਹਦੀ ਤਕਰੀਬਨ ਅਠਾਨਵੇਂ ਲੱਖ ਦੀ ਵੈਲਿਊ ਬਣਦੀ ਹੈ। ਅੱਜ ਇਹਨਾਂ ਨੂੰ ਆਰਡਰ ਰਿਸੀਵ ਕਰਾ ਕੇ ਇਹਨਾਂ ਦੇ ਘਰ ਦੇ ਅੱਗੇ ਚਿਪਕਾ ਕੇ ਅਸੀਂ ਜਾਵਾਂਗੇ। ਇਹ ਪ੍ਰਾਪਰਟੀ ਹੁਣ ਨਾ ਇਹ ਵੇਚ ਸਕਦੇ ਆ, ਨਾ ਹੀ ਕਿਸੇ ਨੂੰ ਟਰਾਂਸਫਰ ਕਰ।